ਹਾਂ, ਇਹ ਵੀ ਪਾ ਲੈਂਦੀ ਹਾਂ, ਅਕਸ਼ੇ ਨੂੰ ਪਸੰਦ ਹੈ। ਹਾਂ, ਤੇ ਉਹ ਛੋਟੇ ਵਾਸਤੇ ਪਹਿਲੇ ਮੈਂ ਆਪਣੇ ਕੱਪੜੇ ਪਾ ਲੈਂਦੀ ਹਾਂ ਸਾਰੇ, ਹੈ ਨਾ? ਚਲੋ, ਇਹ ਹੋ ਗਿਆ। ਇਹ 'ਚ ਵੀ ਆਹ ਵੇਖੋ, ਸੌਕਸ ਪਾਤੀ ਉਹਨਾਂ ਨੇ। ਹਾਂ, ਆਪਣੀ ਮੈਡੀਸਿਨ ਵੀ ਲੈ ਜਾਂਦੀ ਹਾਂ ਨਾਲ ਹੀ। ਠੀਕ ਹੈ। ਹੋਰ ਇਹਨਾਂ ਨੂੰ ਫੋਨ ਕਰਕੇ ਬੁਲਾਉਂਦੀ ਹਾਂ ਪਹਿਲੇ। ਪਹਿਲੇ ਮਾਰਕੀਟ ਵਾਲਾ ਸਮਾਨ ਲੈ ਆਵਾਂਗੀ ਨਾ, ਤੇ ਵਧੀਆ ਰਹੇਗਾ ਮੇਰੇ ਵਾਸਤੇ, ਕਿਉਂਕਿ ਸਮਾਨ ਖਰੀਦਾ ਖਰਾਦੀ ਵੀ ਬਹੁਤ ਕਰਨਾ ਪੈਣਾ।
ਰਿੱਧੀ ਪੁੱਤਰ।
ਹਾਂਜੀ ਮੰਮੀ।
ਇਹ ਕੀ ਕਰਨ ਡਈ?
ਮੰਮੀ, ਮੈਂ ਨਾ ਰੱਖੜੀ ਬੰਨਣ ਜਾਣੀ ਹੈ। ਅੱਛਾ। ਤੇ ਬੈਗ 'ਚ ਮੈਂ ਸਾਰੇ ਆਪਣੇ ਕੱਪੜੇ ਪੈਕ ਕਰ ਲਏ ਆ।
ਅੱਛਾ।
ਠੀਕ ਹੈ। ਅੱਛਾ। ਰਾਤ ਰਹਿਣਾ ਮੰਮੀ, ਨਾਈਟ ਸੂਟ ਵੀ ਪਾ ਲਿਆ ਤੇ ਦੋ ਕੁ ਜੋੜੇ ਵੀ ਪਾ ਲਏ ਆ ਵਧੀਆ, ਤੇ ਕਿੱਟ ਮੇਕਅਪ ਦੀ ਵੱਖਰੀ ਬਣਾ ਕੇ ਪਾ ਲਈ ਮੈਂ।
ਚੰਗਾ ਕੀਤਾ।
ਤੇ ਮੰਮੀ, ਮੈਂ ਤੁਹਾਡੇ ਨਾਲ ਇੱਕ ਸਲਾਹ ਕਰਨੀ ਸੀ।
ਹਾਂ।
ਇੱਕ ਗੱਲ ਪੁੱਛਣੀ ਸੀ ਤੁਹਾਨੂੰ।
ਹਾਂ।
ਮੈਂ ਕਹਿੰਨੀ ਪਈ ਆ, ਸੋਚਦੀ ਪਈ ਆ, ਮੈਂ ਕਿਹਾ ਬੈਗ ਤੇ ਹੋ ਗਿਆ ਪੈਕ, ਬਾਜ਼ਾਰ ਚੱਲ ਜੰਨੀ ਆ ਇਹਨਾਂ ਨਾਲ, ਸਾਹਿਲ ਜੀ ਨਾਲ।
ਅੱਛਾ।
ਇਹਨਾਂ ਨਾਲ ਜਾਂਦੀ ਆ ਬਾਜ਼ਾਰ।
ਅੱਛਾ।
ਤੇ ਮੈਂ ਸੋਚਦੀ ਪਈ ਆਪਣਾ ਪ੍ਰਿੰਟਡ ਸ਼ਰਟਾਂ ਚੱਲਦੀਆਂ ਪਈਆਂ ਮੰਮੀ ਬਹੁਤ ਜ਼ਿਆਦਾ। ਮੈਂ ਕਿਹਾ ਇੱਕ ਇੱਕ ਸ਼ਰਟ ਲੈਣੀ ਆ ਉਹਨਾਂ ਵਾਸਤੇ, ਠੀਕ ਹੈ? ਤੇ ਹੋਰ ਉਹ ਮੇਰੀ ਛੋਟੀ ਭਤੀਜੀ ਹੈਗੀ ਹੈ, ਮੈਂ ਕਿਹਾ ਉਹਦੇ ਵਾਸਤੇ ਨਾ ਇੱਕ ਟੋਕਰੀ ਬਣਵਾ ਲੈਂਦੀ ਆ, ਜਿਹੜੀ ਬੱਚਿਆਂ ਦੇ ਸਮਾਨ ਦੀ ਹੁੰਦੀ ਹੈ, ਤੇ ਇੱਕ ਉਹਦੇ ਵਾਸਤੇ ਲੈ ਲੈਣੇ ਟੋਏ। ਮੰਮੀ, ਉਹਨੇ ਟੋਏ ਵੇਖ ਕੇ ਤੇ ਖੁਸ਼ ਹੀ ਹੋ ਜਾਣਾ ਜੀ। ਤੇ ਜਦੋਂ ਮੈਂ ਆਪਣੇ ਭਰਾਵਾਂ ਦਾ ਸਮਾਨ ਲੈ ਕੇ ਜਾਣਾ ਹੈ, ਜਦੋਂ ਦਿਖਾਣੀਆਂ ਉਹਨਾਂ ਨੂੰ ਸ਼ਰਟਾਂ, ਆਹ ਵੇਖ, ਤੇ ਮੇਰੇ ਭਰਾ ਨੇ ਖਿੜ ਖਿੜ ਹੱਸਣਾ, ਖੁਸ਼ ਹੋ ਜਾਣਾ। ਤੇ ਮੇਰੇ ਭਰਾ ਨੇ ਐ ਜਦੋਂ ਪਾਣੀ ਹੈ ਨਾ, ਕਿੰਨਾ ਹੀ ਸੋਹਣਾ ਲੱਗਣਾ। ਏਦਾਂ ਕਰਾਂਗੀ, ਉਹਨੂੰ ਨਾ ਵੀਡੀਓ ਕਾਲ ਕਰਕੇ ਪਸੰਦ ਹੀ ਕਰਾ ਦਾਂਗੀ ਮੰਮੀ। ਉਹ ਮੇਰਾ ਭਰਾ ਹੈਗਾ ਨਾ ਮੰਮੀ, ਮੈਂ ਕੀ ਕਵਾਂ, ਉਹ ਨਾ ਮੈਚਿੰਗ ਚੀਜ਼ਾਂ ਲੈਂਦਾ ਜੇ, ਸ਼ਰਟ, ਫਿਰ ਉਹਨੇ ਪੈਂਟ ਵੀ ਮੈਚਿੰਗ ਕਰਨੀ ਹੁੰਦੀ ਹੈ। ਪਰ ਮੈਂ ਨਾ ਸੋਚਿਆ ਇੱਕ ਸ਼ਰਟ, ਇੱਕ ਟੀ-ਸ਼ਰਟ ਲੈ ਜਾਂਗੀ ਤੇ ਪੈਂਟ ਆਪ ਪਸੰਦ ਕਰ ਲੂਗਾ, ਮੈਚ ਕਰ ਲੇਗਾ ਉੱਥੇ। ਠੀਕ ਹੈ ਮੰਮੀ?
ਪੁੱਤ, ਕੁਛ ਹੋਰ ਤੇ ਨਹੀਂ ਰਹਿ ਗਿਆ ਕਿਤੇ? ਯਾਦ ਕਰ ਲਾ, ਚੇਤੇ ਕਰ ਲਾ ਕੁਛ। ਵੇਖ ਲੈ, ਤੇਰੀ ਵਿਆਹ ਤੋਂ ਬਾਅਦ ਪਹਿਲੀ ਰੱਖੜੀ ਐ, ਕਰ ਲੈ ਯਾਦ ਕੁਛ ਹੋਰ।
ਮੰਮੀ, ਇੱਕ ਗੱਲ ਹੋਰ ਹੈਗੀ ਹੈ। ਜਲੰਧਰ ਦੇ ਵਿੱਚ ਨਾ ਅੰਬਰਸਰੀ ਨਾਨ, ਅੰਬਰਸਰੀ ਨਾਨ ਲਿਖ ਕੇ ਤੇ ਬੜੇ ਹੀ ਪੈਸੇ ਲਾਇਆ ਹੁੰਦਾ ਜੀ, ਲੇਕਿਨ ਉਹੋ ਜਿਹਾ ਟੇਸਟ ਬਿਲਕੁਲ ਵੀ ਨਹੀਂ ਹੁੰਦਾ। ਤੇ ਉਹ ਜਿਹੜਾ ਭਲਵਾਨ ਦਾ ਕੁਲਚਾ, ਜਿਹੜੇ ਸਾਹਿਲ ਜੀ ਖੁਸ਼ ਹੋ ਕੇ ਖਾਂਦੇ, ਮੈਂ ਕਿਹਾ ਉੱਥੋਂ ਨਾ ਕੱਚੇ ਪੱਕੇ ਲਵਾ ਲੈਣੇ ਕੁਲਚੇ, ਤੇ ਕੁਲਚੇ, ਛੋਲੇ, ਖੱਟਾ ਉਹਨੂੰ ਕਵਾਂਗੀ ਅਲੱਗ ਸੇ ਪੈਕ ਕਰ ਦੇ, ਉਹ ਵੀ ਲੈ ਜਾਂਗੀ। ਤੇ ਮੰਮੀ, ਮੇਰੀ ਗੱਲ ਸੁਣੋ, ਉਹ ਭਰਜਾਈ ਵਾਸਤੇ ਅੱਜ ਕੱਲ ਬਾਜ਼ਾਰਾਂ ਦੇ ਵਿੱਚ ਨਾ ਉਹ
ਭਰਜਾਈ, ਭਰਾ ਤੇ ਤੇਰਾ ਛੋਟਾ ਪੁੱਤ।
ਓਹੋ ਉਹਦਾ ਵਿਆਹ ਪਹਿਲੇ ਹੋ ਗਿਆ ਸੀ ਮੰਮੀ।
ਹਾਂ। ਅੱਛਾ, ਅੱਛਾ।
ਹਾਂ, ਤੇ ਮੇਰੀ ਗੱਲ ਸੁਣੋ, ਉਹਦੇ ਭਰਜਾਈ ਦਾ ਨਾ ਵਾਸਤੇ ਅੱਜ ਕੱਲ੍ਹ ਨਾ ਕੰਗਣ ਜੇ ਬੜੇ ਚੱਲਦੇ ਸੋਹਣੇ ਸੋਹਣੇ ਰੱਖੜੀਆਂ।
ਹਾਂ, ਹਾਂ।
ਮੈਂ ਕਿਹਾ ਉਹਦੇ ਵਾਸਤੇ ਵੀ ਲੈ ਜਾਵਾਂ। ਹੋਰ ਕੀ ਲੈ ਕੇ ਜਾਵਾਂ ਆਪਣੀ ਭਰਜਾਈ ਵਾਸਤੇ?
ਆ ਚੁੱਪ ਕਰ। ਕਰਦੀ ਕੀ ਫਿਰਦੀ ਐ? ਭਰਾ ਵਾਸਤੇ ਆਹ ਲੈ ਜਾਵਾਂ, ਭਤੀਜੇ ਵਾਸਤੇ ਆਹ ਲੈ ਜਾਵਾਂ, ਭਰਜਾਈ ਵਾਸਤੇ ਆਹ ਲੈ ਜਾਵਾਂ। ਮੇਰੀ ਗੱਲ ਸੁਣ, ਉਹਨਾਂ ਨੂੰ ਫੋਨ ਕਰਕੇ ਪੁੱਛ ਲੈਣਾ ਸੀ ਵੀ ਮੇਰੇ ਵਾਸਤੇ ਕੀ ਲਿੱਤਾ ਜੇ।
ਮੰਮੀ, ਮੈਂ ਵੱਡੀ ਭੈਣ ਆ।
ਤੇ ਫੇਰ ਵੱਡੀ ਭੈਣ ਤੇ ਘਰ ਲਟਾ ਦੇਵਾਂ ਮੈਂ?
ਮੰਮੀ, ਤੁਸੀਂ ਕਿੱਦਾਂ ਬੋਲਦੇ ਪਏ ਹੋ? ਖੁਸ਼ੀਆਂ ਨਾਲ ਤਿਉਹਾਰ ਮਨਾਉਂਦੇ ਰੱਖੜੀ ਦਾ, ਤੁਸੀਂ ਕਹਿੰਦੇ ਪਏ ਹੋ ਘਰ ਲਟਾ ਦਾਂ।
ਆ ਤੇ ਘਰ ਲਟਾਉਣ ਵਾਲੀ ਗੱਲ ਹੁੰਦੀ ਆ, ਹੈਂ? ਹੋਰ ਕੀ ਆ? ਉਹਨਾਂ ਨੂੰ ਫੋਨ ਕਰਕੇ ਪੁੱਛ ਵੀ ਮੇਰੇ ਵਾਸਤੇ ਕੀ ਲੈ ਕੇ ਰੱਖਿਆ ਜੇ। ਇੰਨੇ ਇੱਜ਼ਤ ਦਾ ਸਮਾਨ ਲੈ ਚੱਲੀ ਆ, ਹੈਂ? ਮੇਰੀ ਸੁਣ ਗੱਲ, ਲੋਕੀ ਧੀਆਂ ਨੂੰ ਦਿੰਦੇ ਆ ਕਿ ਧੀਆਂ ਕੋਲੋਂ ਲੈਂਦੇ ਆ? ਤੂੰ ਉੱਥੋਂ ਲੈ ਕੇ ਆਣਾ ਮੈਂ।
ਮੰਮੀ, ਇਸ ਤਰ੍ਹਾਂ ਵੀ ਹੁੰਦਾ ਹੈ?
ਇਸ ਤਰ੍ਹਾਂ ਹੀ ਹੁੰਦਾ ਵੈ, ਇੰਝ ਹੀ ਹੁੰਦਾ ਵੈ। ਉਹ ਤੇਰੇ ਵੇਲਿਆਂ ਦੇ ਵਿੱਚ ਤੇ ਹੁਣ ਦੇਸੀ ਘਿਓ ਦੇ ਡੱਬੇ ਲੈ ਕੇ ਚਲ ਜਾ, ਬਰਫੀਆਂ ਦੇ ਲੈ ਜਾ ਤੇ ਪਤੀਸਿਆਂ ਦੇ ਲੈ ਜਾ। ਸਾਡੇ ਵੇਲਿਆਂ 'ਚ ਤੇ ਗੁੜ ਦੀ ਰੋੜੀ ਤੇ ਘਰੋਂ ਮੋਲੀ ਦਾ ਤੰਦ ਲੈ ਕੇ ਜਾਂਦੀਆਂ ਸੀ ਘਰੋਂ, ਪੈਸਾ ਇੱਕ ਨਹੀਂ ਸੀ ਲਾਂਦੀਆਂ, ਸਮਝ ਆਈ? ਤੇ ਉੱਥੇ ਜਾ ਕੇ ਭਰਾਵਾਂ ਕੋਲ ਲੱਦ ਕੇ ਲਿਆਈਦਾ ਸੀ ਕਿ ਆਹ ਕਣਕ ਲੈ ਜਾ, ਚੌਲ ਲੈ ਜਾ, ਪੈਸੇ ਲੈ ਜਾ, ਧੇਲੇ ਲੈ ਜਾ, ਜੋ ਵਾਢੀਆਂ ਦਾ ਸਮਾਨ ਹੋਣਾ ਸਾਰਾ ਧੀਆਂ ਨੂੰ ਤੋਰ ਦੇਣਾ। 6-6 ਮਹੀਨੇ ਦਾ ਰਾਸ਼ਨ ਲੈ ਕੇ ਆਂਦੀਆਂ ਸੀ ਪੇਕਿਓਂ। ਤੇ ਹੁਣ ਤੁਹਾਡੇ ਵਰਗੀਆਂ 6-6 ਮਹੀਨੇ ਦਾ ਰਾਸ਼ਨ ਇੱਥੋਂ ਲੈ ਕੇ ਜਾਂਦੀਆਂ ਪੇਕਿਆਂ ਨੂੰ, ਬਾਅਦ ਚ ਕਹਿ ਦਿੰਦੀਆਂ ਸਾਨੂੰ ਪੇਕਿਆਂ ਨੇ ਦਿੱਤਾ ਏ। ਇੱਥੋਂ ਹੀ ਲਿਜਾ ਕੇ ਤੇ ਨਾਂ ਪੇਕਿਆਂ ਦਾ ਲਾਂਦੀਆਂ ਈ ਫਿਰ, ਬਹੁਤੀਆਂ ਸਿਆਣੀਆਂ।
ਮੰਮੀ, ਤੁਸੀਂ ਏਦਾਂ ਨਾ ਬੋਲੋ, ਮੇਰਾ ਦਿਲ ਬਹੁਤ ਦੁਖਦਾ ਪਿਆ ਇਹ ਗੱਲਾਂ ਤੋਂ।
ਤੇ ਮੇਰਾ ਦਿਲ ਨਹੀਂ ਦੁਖਦਾ? ਜਿਹਦੇ ਪੁੱਤ ਦੀ ਕਮਾਈ ਐਨੀ ਉਧਰ ਲਟਾਣ ਡਈ ਏ ਤੂੰ।
ਮੰਮੀ, ਇਹ ਦਿਨ ਤਿਉਹਾਰ ਬਣਿਆ ਹੈ, ਦੇਣਾ ਪੈਂਦਾ ਹੈ। ਭੈਣ ਭਰਾ ਦਾ ਪਿਆਰ ਹੁੰਦਾ ਹੈ, ਪਿਆਰ ਦੇ ਵਿੱਚ ਇਹ ਚੀਜ਼ਾਂ ਨਹੀਂ ਦੇਖੀਦੀਆਂ। ਸੋਹਣੇ ਡੱਬੇ ਲੈ ਕੇ ਜਾਂਦੀਆਂ ਭੈਣਾਂ, ਸੋਹਣੀਆਂ ਰੱਖੜੀਆਂ ਲੈ ਕੇ ਜਾਂਦੀਆਂ, ਭਤੀਜੇ ਭਤੀਜੀ ਨੂੰ ਦਿੰਦੀਆਂ, ਇੱਕ ਦੂਜੇ ਨਾਲ ਖੁਸ਼ੀ ਮਨਾਉਂਦੀਆਂ। ਤੁਸੀਂ ਬੋਲਦੇ ਪਏ ਹੋ।
ਤੇ ਮੈਂ ਕਿਹੜਾ ਤੈਨੂੰ ਕਿਹਾ ਵੀ ਨਾ ਲੈ ਕੇ ਜਾ? ਐਨਾ ਥੋੜਾ ਕਿ ਇਹਨਾਂ ਨੇ ਪੈਸੇ ਲਾ ਲਾ ਕੇ ਦੇ, ਉਧਰੋਂ ਵੀ ਆਸ ਰੱਖ ਨਾ। ਉਹਨਾਂ ਨੇ ਫੋਨ ਕਰਕੇ ਪੁੱਛ ਵੀ ਕੀ ਦੇ ਕੇ ਤੋਰਨਾ ਜੇ। ਮੈਨੂੰ ਵੀ ਲੱਗੇ ਪਤਾ ਵੀ ਇੱਥੇ ਇੰਨਾ 20-30 ਹਜ਼ਾਰ ਰੁਪਏ ਲਾ ਕੇ ਚੱਲੀ, ਉੱਥੇ ਵੀ 40-50 ਹਜ਼ਾਰ ਦਾ ਆਣਾ ਕੁਛ।
ਮੰਮੀ, ਇਹ ਚੀਜ਼ਾਂ ਨਹੀਂ ਦੇਖੀਦੀਆਂ ਹੁੰਦੀਆਂ। ਇਹ ਭੈਣ ਭਰਾ ਦਾ ਇੱਕ ਪਿਆਰ ਹੁੰਦਾ ਹੈ। ਇਹ ਰਿਸ਼ਤਾ ਵੇਖੋ, ਭੈਣ ਭਰਾ ਦਾ ਅਨਮੋਲ ਰਿਸ਼ਤਾ ਹੈਗਾ ਹੈ। ਤੁਸੀਂ ਤੇ ਭੈਣ ਭਰਾਵਾਂ 'ਚ ਲੜਾਈ ਪਵਾ ਦੋਗੇ। ਮੈਂ ਤੇਰੇ ਘਰ ਕੁਝ ਨਹੀਂ ਲੈ ਕੇ ਆ ਸਕਦੀ, ਮੈਂ ਇੰਨੀ ਮਾੜੀ ਆ? ਕੀ ਗੱਲ, ਸਾਡੇ ਘਰ ਕਿਹੜੀ ਚੀਜ਼ ਦੀ ਕਮੀ ਹੈ ਜੋ ਮੈਂ ਲੈ ਕੇ ਨਹੀਂ ਜਾ ਸਕਦੀ?
ਨਹੀਂ, ਮੇਰੀ ਗੱਲ ਸੁਣ, ਤੁਹਾਡੇ ਰਿਸ਼ਤੇ ਕਿਤੇ ਨਵੇਂ ਆ ਲੋਕਾਂ ਦੇ ਹੋ ਗਏ? ਸਾਡੇ ਰਿਸ਼ਤੇ ਰਿਸ਼ਤੇ ਨਹੀਂ ਸੀ? ਹੈਂ?
ਘਰ ਥੋੜਾ ਲੁਟਾ ਦਈਦਾ ਰਿਸ਼ਤਿਆਂ ਦੇ ਪਿੱਛੇ।
ਮੰਮੀ।
ਹਿਸਾਬ ਨਾਲ ਰਹੀਦਾ, ਹਿਸਾਬ ਨਾਲ ਪੁੱਤ। ਇਹਦਾ ਮਤਲਬ ਇਹ ਨਹੀਂ ਕਿ ਤੈਨੂੰ ਮੈਂ ਮਨਾ ਕਰਦੀ ਆਂ ਵੀ ਆਹ ਨਹੀਂ ਲੈ ਕੇ ਜਾਣਾ, ਉਹ ਜੋ ਬਣਦਾ ਰੱਖੜੀ ਲੈ ਜਾ, ਡੱਬਾ ਲੈ ਜਾ। ਸਮਝ ਆਈ? ਭਰਜਾਈ ਦੇ ਵਾਸਤੇ ਰੱਖੜੀ ਲੈ ਜਾ। ਇਹ ਥੋੜਾ ਹੁਣ ਤੂੰ ਜਿੱਡਾ ਟੱਬਰ ਤੋਂ ਤੂੰ ਠੇਕਾ ਹੀ ਫੜ ਲਿੱਤਾ, ਸਾਰੇ ਟੱਬਰ ਨੂੰ ਕੱਪੜੇ ਲੈ ਜਾ, ਆਹ ਲੈ ਜਾ, ਉਹ ਲੈ ਜਾ। ਪੇਕਿਓਂ ਲੈ ਕੇ ਆਈਦਾ, ਪੇਕਿਆਂ ਦੇ ਘਰ ਲੈ ਕੇ ਨਹੀਂ ਜਾਈਦਾ।
ਮੰਮੀ, ਜਦੋਂ ਮੈਂ ਕੁਆਰੀ ਹੁੰਦੀ ਸੀ ਨਾ, ਤੇ ਮੈਂ ਉਦੋਂ ਵੀ ਆਪਣੇ ਭਰਾ ਨੂੰ ਕੋਈ ਨਾ ਕੋਈ ਗਿਫਟ ਦਿੰਦੀ ਸੀ ਪੈਕ ਕਰਕੇ, ਉਹਨੂੰ ਸਰਪ੍ਰਾਈਜ਼ ਕਰਦੀ ਸੀ। ਉਹ ਇੰਨਾ ਖੁਸ਼ ਹੁੰਦਾ ਸੀ, ਉਹਦੇ ਤੋਂ ਡਬਲ ਮੈਂ ਹੁਣ ਤੁਹਾਨੂੰ ਕੀ ਆਪਣੀ ਜ਼ੁਬਾਨ ਤੋਂ ਕਵਾਂ ਕਿ ਉਹ ਮੈਨੂੰ ਕੀ ਕੁਛ ਦਿੰਦਾ ਸੀ ਤੇ ਕਿੰਨਾ ਪਿਆਰ ਦਿੰਦਾ ਸੀ। ਪਰ ਨਹੀਂ, ਤੁਹਾਨੂੰ ਹੈਗਾ ਲੈ ਕੇ ਆ, ਲੈ ਕੇ ਨਾ ਜਾ, ਲੈ ਕੇ ਆ, ਉਹਦੀ ਆਸ ਹੈ, ਲੇਕਿਨ ਭਰਾ ਨੂੰ ਪਿਆਰ ਦੇਣਾ, ਕੋਈ ਡੱਬਾ ਦੇਣਾ, ਕੋਈ ਚੀਜ਼, ਉਹ ਪਿਆਰ ਹੈ। ਪਿਆਰ ਕਿੱਦਾਂ ਦੇਣਾ? ਤੁਸੀਂ ਤੇ ਉਹ ਮੇਰੇ ਦਿਮਾਗ ਚੋਂ ਬਾਹਰ ਹੀ ਕੱਢਤਾ।
ਨਹੀਂ, ਮੈਂ ਦਿਮਾਗ ਚੋਂ ਬਾਹਰ ਨਹੀਂ ਕੱਢਿਆ। ਮੈਂ ਕਿਹਾ ਆਪਣੀ ਚੱਦਰ ਵੇਖ ਕੇ ਪੈਰ ਪਸਾਰੀ ਦੇ ਆ।
ਮੰਮੀ, ਇੱਕ ਗੱਲ ਦੱਸੋ ਮੈਨੂੰ, ਤੁਸੀਂ ਕਹਿੰਦੇ ਚੱਦਰ, ਚੱਦਰ, ਸਾਡੀ ਚੱਦਰ ਨੂੰ ਕੀ ਹੋਇਆ? ਕੀ ਹੋਇਆ? ਬਾਹਰ ਗੱਡੀਆਂ ਖੜੀਆਂ ਨੇ, ਹੈਂ? ਬੁਲਟ ਤਾਂ ਬੁਲਟ, ਦੋ ਦੋ ਐਕਟਿਵਾ ਸਾਡੇ ਘਰ, ਕਿਸੇ ਚੀਜ਼ ਦੀ ਕਮੀ ਨਹੀਂ। ਕੋਈ ਮਾੜੇ ਮੋਟੇ ਸਟੋਰ 'ਚ ਨਹੀਂ ਜਾਈਦਾ, ਅਸੀਂ ਇੰਨੇ ਵਧੀਆ ਰਹਿੰਦੇ ਪਏ ਹਾਂ, ਕਿਸ ਚੀਜ਼ ਦੀ ਕਮੀ? ਇਲਾਇਚੀ ਦੇ ਦਾਣਿਆਂ ਵਾਂਗ ਸਾਡਾ ਘਰ ਭਰਿਆ ਹੈ, ਖੁਸ਼ਹਾਲੀ ਹੈ, ਹਰਿਆਲੀ ਹੈ, ਕਿਹੜੀ ਚੀਜ਼ ਦੀ ਕਮੀ ਸਾਡੇ ਘਰ 'ਚ? ਜਿਹੜੀਆਂ ਤੁਸੀਂ ਮੈਨੂੰ ਇਹ ਨਿੱਕੀਆਂ ਨਿੱਕੀਆਂ, ਜਿਹਦੀ ਕਿ ਕੋਈ ਗੱਲ ਵੀ ਨਹੀਂ, ਉਹ ਗੱਲਾਂ ਤੋਂ ਰੋਕ ਟੋਕ ਕਰਦੇ ਪਏ ਹੋ। ਮੇਰੇ ਭਰਾ ਨੇ ਜਦੋਂ ਵਿਆਹਿਆ ਸੀ ਨਾ, ਬੜਾ ਖੁਸ਼ ਹੋਇਆ ਸੀ ਇਸ ਘਰ ਦੇ ਵਿੱਚ, ਮੇਰੀ ਭੈਣ ਵੱਡੇ ਘਰ 'ਚ ਗਈ ਹੈ। ਤੇ ਅੱਜ ਜੇ ਮੈਂ ਰੱਖੜੀ ਬੰਨ੍ਹਣ ਜਾਵਾਂ ਤੇ ਭਰਾ ਵਾਸਤੇ ਇਹ ਕੰਜੂਸੀਆਂ ਕਰਾਂ, ਕੁਛ ਨਾ ਕਰਾਂ, ਤੁਹਾਡੇ ਕੋਲੋਂ ਡਰ ਡਰ ਕੇ, ਤੇ ਮੈਂ ਇਹ ਚੰਗਾ ਕਰਦੀ ਪਈ ਹਾਂ? ਕੀ ਸਾਡੀ ਇੱਜ਼ਤ ਰਹੇਗੀ? ਕੀ ਤੁਹਾਡਾ ਨਾਮ ਰੋਸ਼ਨ ਹੋਏਗਾ?
ਨਹੀਂ, ਮੇਰੀ ਸੁਣ ਗੱਲ, ਮੈਂ ਜੋ ਕਹਿਤਾ ਨਾ, ਸੋ ਕਹਿਤਾ। ਬਸ ਤੈਨੂੰ ਮੈਂ ਦੱਸਤਾ ਹੀ, ਮੈਨੂੰ ਨਾ ਭਾਸ਼ਣ ਨਾ ਦੇ ਹੁਣ।
ਮਤਲਬ ਜੋ ਤੁਸੀਂ ਕਿਹਾ, ਇੱਕ ਡੱਬਾ ਤੇ ਇੱਕ ਰੱਖੜੀ ਲੈ ਕੇ ਜਾ।
ਹਾਂ। ਨਹੀਂ, ਦੋ ਲੈ ਜਾ ਡੱਬੇ, ਡੱਬੇ ਦੋ ਲੈ ਜਾ।
ਤੇ ਮੰਮੀ, ਮੈਂ ਉਹਦੀ ਸ਼ਰਟ ਵੀ ਲੈ ਕੇ ਜਾਣੀ ਹੈ, ਭਤੀਜੀ ਦਾ ਵੀ ਸਮਾਨ ਲੈ ਕੇ ਜਾਣਾ, ਕੋਈ ਫਰਕ ਨਹੀਂ ਪੈਣਾ, ਸਾਡੇ ਘਰ ਕੋਈ ਕਮੀ ਨਹੀਂ ਹੈ। ਪਲੀਜ਼, ਐਦਾਂ ਨਾ ਕਰੋ, ਨਾ ਕਰੋ ਮੰਮੀ, ਪਲੀਜ਼।
ਘਰ ਲਟਾਓ ਫਿਰ, ਤੁਹਾਡੇ ਵਰਗੀਆਂ ਘਰ ਲਟਾਉਂਦੀਆਂ ਹੁੰਦੀਆਂ, ਆਪਣੇ ਜੋਗਾ ਕੁਛ ਨਹੀਂ ਬਣਾਉਂਦੀਆਂ।
ਯਾਰ, ਇਹ ਕਿੱਦਾਂ ਦੀ ਜਨਾਨੀ ਹੈ ਯਾਰ? ਇਹਨੂੰ ਮੈਂ ਸਮਝਾਈ ਜਾਂਦੀ, ਸਮਝਾਈ ਤੇ ਉੱਤੋਂ ਲੰਘਦਾ ਪਿਆ। ਭੈਣ ਭਰਾ ਦਾ ਰਿਸ਼ਤਾ ਹੀ ਨਹੀਂ ਪਤਾ ਕਿ ਭੈਣ ਭਰਾ ਦਾ ਰਿਸ਼ਤਾ ਕੀ। ਵਿਆਹੀ ਆਈ ਆਂ, ਮੇਰੇ ਰਿਸ਼ਤੇ ਤੜਾਏਗੀ। ਚੁੱਪ ਕਰਕੇ ਆਪਣੇ ਘਰ ਬਹਿ ਜਾਂਦੀ ਆ। ਕਹਿੰਦੀ ਆ ਮੇਰੀ ਸੱਸ ਕਹਿੰਦੀ ਮੈਂ ਠੀਕ ਨਹੀਂ। ਕੁੜੀ, ਇਹ ਕੁੜੀ ਹੈ, ਕੁੜੀ ਵਿਆਹ ਤੋਂ ਬਾਅਦ ਜ਼ਿੰਦਗੀ ਬਦਲ ਦਿੰਦੀ ਆਪਣੀ। ਇੱਕ ਲਾਈਫ ਉਹਦੀ ਨਵੀਂ ਸ਼ੁਰੂ ਹੋ ਜਾਂਦੀ ਹੈ। ਜੋ ਪਹਿਲੇ ਉਹ ਆਪਣੇ ਮਾਪਿਓ ਦੇ ਨਾਲ ਰਹਿੰਦੀ ਹੈ, ਉਹਨਾਂ ਦੀ ਗੱਲ ਸੁਣਦੀ ਹੈ, ਮੰਨਦੀ ਹੈ। ਹੁਣ ਇੱਕ ਸੱਸ ਤੇ ਇੱਕ ਸਹੁਰਾ। ਹਾਏ, ਕੁੜੀ ਦੀ ਜ਼ਿੰਦਗੀ ਕੀ ਹੈ? ਪਹਿਲੇ ਕੁੜੀ ਆਪਣੇ ਪੇਕੇ ਘਰ ਰਹਿੰਦੀ ਹੈ ਮਾਂ ਪਿਓ ਦੇ ਨਾਲ। ਭਰਾ, ਰੱਖੜੀ ਆਂਦੀ, ਭਰਾ ਦੇ ਚਾਅ ਪੂਰੇ ਕਰਨਾ ਚਾਹੁੰਦੀ। ਮੰਮੀ ਪਾਪਾ ਕਹਿੰਦੇ ਐ, ਤੇਰਾ ਭਰਾ ਏ, ਤੇਰੇ ਕੋਲ ਹੈ, ਕੋਈ ਗੱਲ ਨਹੀਂ, ਛੱਡ ਪਰੇ, ਕੀ ਲੈ ਕੇ ਦੇਣਾ, ਸਭ ਕੁਝ ਹੈਗਾ, ਤੇਰੇ ਘਰ ਹੀ ਹੈ, ਤੇਰਾ ਭਰਾ ਹੀ ਹੈ। ਫਿਰ ਕੁੜੀ ਸੋਚਦੀ ਹੈ, ਵਿਆਹੀ ਜਾਵਾਂਗੀ, ਕੁਛ ਨਾ ਕੁਛ ਅਲੱਗ-ਅਲੱਗ ਸਰਪ੍ਰਾਈਜ਼ ਕਰਾਂਗੀ ਆਪਣੇ ਭਰਾ ਨੂੰ। ਬਟ ਨਹੀਂ, ਇਹ ਵੀ ਚੀਜ਼ ਨਹੀਂ ਹੁੰਦੀ। ਕਿਉਂ? ਕਿਉਂਕਿ ਵਿਆਹ ਹੋ ਕੇ ਸੱਸ ਸਹੁਰਾ ਆ ਜਾਂਦੇ ਲਾਈਫ 'ਚ। ਉਹ ਇਹ ਚੀਜ਼ਾਂ ਕਈ ਤੇ ਕਰ ਲੈਂਦੇ, ਕਈ ਬਿਲਕੁਲ ਵੀ ਨਹੀਂ। ਔਰ ਭੈਣ ਭਰਾ ਦਾ ਇੱਕ ਪਿਆਰ ਮੈਨੂੰ ਨਹੀਂ ਲੱਗਦਾ ਇਹੋ ਜੇ ਗੱਲਾਂ ਨਾਲ ਅੱਗੇ ਵੱਧ ਪਾਏਗਾ। ਕੀ ਦੱਸਾਂ, ਮੈਨੂੰ ਤੇ ਆਪ ਸ਼ਰਮ ਆਂਦੀ ਪਈ ਹੈ।
ਉਹ ਤੇ ਕਰਦੀ ਵੀ ਹੁਣ ਆਪਣੀ ਤਿਆਰੀ, ਤੇ ਮੈਂ ਵੀ ਕਰ ਹੀ ਲਵਾਂ ਹੌਲੀ ਹੌਲੀ। ਸੁੱਤੀ ਮੇਰੇ ਖਿਆਲ ਤਿਆਰੀ ਕਰਕੇ। ਤੇ ਮੈਂ ਕਰਦੀ ਹਾਂ ਇਸ ਤਰ੍ਹਾਂ ਵੀ ਦੋ ਤੋੜੇ ਕੱਲ ਰਾਸ਼ਨ ਆਈ ਆਪਣੇ ਘਰ, ਸਾਡੇ ਘਰ ਆਏ ਨੇ ਚੌਲਾਂ ਦੇ, ਇੱਕ ਤੋੜਾ ਹੋਰ ਲੈਣੀ ਆ। ਤੇ ਹੈ ਨਿਚਲੇ ਵੀ ਹੁਣੇ ਲੱਗਦਾ ਮੇਰੇ ਪੇਕੇ ਯਾਦ ਕਰਦੇ ਪਏ ਹਨਾ ਵੀ ਰੱਖੜੀ ਦੀ ਭੈਣ ਨੇ ਆਉਣਾ ਵਾ, ਹਨਾ। ਇਹ ਵੀ ਅਸਲੀ ਸੰਦੇਸ਼ਾ ਹੁੰਦਾ। ਤੇ ਆਹ ਘਿਓ ਦਾ ਡੱਬਾ ਨਾ ਜਦੋਂ ਸੁੱਤੀ ਸੀ ਮੈਂ ਉਦੋਂ ਬਣਾ ਲਿਆ ਸੀ, ਤਾਂ ਉਹਲੇ ਜਿਹੜਾ ਰੱਖ ਦੇਣੀ, ਇਹਨੂੰ ਬੜਾ ਪਤਾ ਲੱਗਣਾ। ਇਹ ਵੀ ਲੈ ਕੇ ਜਾਊਂ, ਉਹਨੂੰ ਬੜਾ ਪਤਾ ਲੱਗਣਾ। ਪਾਸੇ ਜਿਹਨੂੰ ਕਰ ਦੇਣੀ, ਢੱਕ ਦੇਣੀ, ਤੇ ਨਾਲ ਲੈ ਨਹੀਂ ਬਿਸਕੁਟਾਂ ਦਾ। ਆ ਗਿਆ ਇੱਕ ਚੌਲਾਂ ਦਾ ਡੱਬਾ, ਚੌਲਾਂ ਦਾ ਥੈਲਾ, ਵਧੀਆ ਗੋਲਡ ਹੇਅਰ ਦਾ ਸਵਾਦ, ਬਾਹਰਾ ਬਾਹਰਾ ਸਵਾਦ। ਚੱਲ ਚਾਰ ਦਿਨ ਉਹ ਵੀ ਵਧੀਆ ਚਾਵਲ ਖਾ ਲੈਣਗੇ। ਹਾਂ, ਹੋ ਗਿਆ। ਨਾਲ ਦੇਸੀ ਘਿਓ ਦਾ ਡੱਬਾ। ਦੇਖਦੀ ਤੇ ਨਹੀਂ ਪਈ ਕਿਤੇ। ਮੈਂ ਆਪਣੇ ਬੱਚਿਆਂ ਵਾਸਤੇ ਨਾ, ਭਤੀਜਾ ਭਤੀਜਿਆਂ ਵਾਸਤੇ ਆਹ ਡੱਬਾ ਵੀ ਰੱਖਿਆ ਸੀ। ਟੋਫੀਆਂ, ਮੈਗੀਆਂ ਸ਼ੈਗੀਆਂ, ਚੱਲ ਇਹ ਸਮਾਨ ਜਿਹੜਾ ਘਰ ਪਿਆ ਸੀ ਨਾ ਉਹਨਾਂ ਵਿੱਚੋਂ। ਤੇ ਮੇਰੀ ਮੰਮੀ ਦੇ ਵੀ ਗਰਮੀ ਬੜੀ ਲੱਗਦੀ ਹੈ। ਕੋਲਡ ਡਰਿੰਕ ਦੀ ਪੇਟੀ ਰਸਤੇ 'ਚ ਲੈ ਲਾਂਗੀ, ਉੱਥੇ ਚੌਂਕ 'ਚੋਂ ਫੜ ਲੈਣੀ ਆ ਪੇਟੀ। ਤੇ ਹੋਰ ਬੱਚਿਆਂ ਵਾਸਤੇ ਖੁੱਲੇ ਬਿਸਕੁਟ ਵੀ ਲੈ ਜਾਂਗੀ। ਆਹ ਤੇ ਪੈਕਟ ਚੱਲ ਜਿਹੜਾ ਘਰ ਪਿਆ ਸੀ ਠੀਕ ਹੈ, ਖੁੱਲੇ ਬਿਸਕੁਟਾਂ ਦੇ ਪੈਕਟ ਚਾਰ ਪੰਜ ਤਰ੍ਹਾਂ ਦੇ ਲੈ ਲਾਂਗੀ। ਤੇ ਮੈਂ ਆਪਣੇ ਪੇਕੇ ਜਾਵਾਂ, ਮੇਰੇ ਭਤੀਜੇ ਭਤੀਜੇ ਕਹਿਣਾ ਮੇਰੀ ਭੂਆ ਆਈ। ਮੇਰੀ ਮਾਂ ਨੇ ਕਹਿਣਾ ਹਾਏ ਮੇਰੀ ਧੀ ਹੈ ਨਾ, ਸਮਾਨ ਲੈ ਕੇ ਆਈ। ਤੇ ਮੈਂ ਨਾ ਕਰਾਂ ਤੇ ਕੋਣ ਕਿਹਨੇ ਕਰਨਾ? ਮਸੀ ਮਸੀ ਰੱਖੜੀ ਦੇ ਤਿਉਹਾਰ ਨਾਲ ਮੈਂ ਜਾਣਾ ਵਾ। ਤੇ ਹੋਰ ਟੌਫੀਆਂ ਦੇ ਪੈਕਟ ਲੈ, ਚਾਕਲੇਟ ਲੈ ਜਾਂਗੀ। ਬੱਚੇ ਅੱਜ ਕੱਲ੍ਹ। ਹੁਣ ਮੈਂ ਸੋਚਾਂ, ਸਾਹਿਲ ਦੇ ਕੱਪੜੇ ਪਏ ਆ ਜਿਹੜੇ ਪਾਉਂਦਾ ਨਹੀਂ ਨਾ, ਸਾਈਡ ਤੇ ਪਏ ਅਲਮਾਰੀ 'ਚ, ਨਵੇਂ ਹੈਗੇ, ਨਵੇਂ ਹੀ ਨੇ, ਮੇਰੇ ਭਰਾ ਭਤੀਜੇ ਪਾ ਲੈਣਗੇ, ਕੋਈ ਗੱਲ ਨਹੀਂ, ਪਾ ਲੈਣੇ। ਤੇ ਮੈਂ ਇੰਝ ਕਰਦੀ ਹਾਂ, ਮੇਰੇ ਅਣਸੀਤੇ ਸੂਟ ਵੀ ਪਏ ਨੇ ਅਲਮਾਰੀ ਦੇ ਵਿੱਚ, ਇੱਕ ਆਪਣੀ ਮੰਮੀ ਜੋਗਾ, ਇੱਕ ਆਪਣੀ ਭੈਣ ਜੋਗਾ ਲੈ ਨਹੀਂ ਅਲਮਾਰੀ ਚੋਂ। ਜਾਂਦੀ ਹੈ ਨਾ, ਦਿਮਾਗ 'ਚ ਰੱਖਣਾ ਮੈਂ। ਚੱਲ ਭੈਣ ਜੋਗਾ ਵੀ ਹੋਗਾ, ਮਾਂ ਜੋਗਾ ਵੀ ਹੋਗਾ ਸੂਟ, ਉਹ ਪਾ ਕੇ ਬੈਗ ਬੁੱਕ ਨਿਕਲਦੀ ਹੈ, ਨਾਲ ਹੀ ਮੈਂ ਬੈਗ ਤਿਆਰ ਕਰ ਲੈਣਾ ਕੱਪੜਿਆਂ ਦਾ, ਮੈਨੂੰ ਬੜਾ ਪਤਾ ਲੱਗਣਾ। ਮੇਰੀ ਭੈਣ ਨੇ ਤਾਂ ਸੂਟ ਵੇਖ ਕੇ ਖੁਸ਼ ਹੋਏ ਨਾ, ਉਹਨੇ ਕਹਿਣਾ, ਹਾਏ ਮੇਰੀ ਭੈਣ ਅੰਮ੍ਰਿਤਸਰ ਤੋਂ ਸੂਟ ਲੈ ਕੇ ਆਈ, ਕਿੰਨਾ ਸੋਹਣਾ। ਮੇਰੀ ਮਾਂ ਨੇ ਵੀ ਬਹੁਤ ਖੁਸ਼ ਹੋਣਾ ਹੈ। ਉਹਨੇ ਕਹਿਣਾ, ਹਾਏ ਧੀਏ, ਤੂੰ ਮੇਰਾ ਕਿੰਨਾ ਖਿਆਲ ਰੱਖਦੀ ਹੈ। ਤੇ ਰਹੀ ਗੱਲ ਭਤੀਜੇ ਭਤੀਜਿਆਂ ਦੀ, ਉਹਨੇ ਆ ਬਿਸਕੁਟ, ਟੌਫੀਆਂ, ਜਿਹੜੀ ਮੈਂ ਚਾਕਲੇਟਾਂ ਲੈ ਕੇ ਜਾਣੀਆਂ, ਉਹਨੇ ਕਹਿਣਾ, ਹਾਏ ਭੂਆ, ਆਹ ਤਾਂ ਬੜਾ ਹੀ ਵਧੀਆ ਕੀਤਾ, ਮੇਰਾ ਪੱਲੂ ਫੜ ਕੇ ਇੱਕ ਨੇ ਸੱਜੇ, ਇੱਕ ਨੇ ਖੱਬੇ ਮੇਰੇ ਬਹਿ ਜਾਣਾ ਹੀ ਹੈ, ਮੇਰੇ ਜੱਫੀਆਂ ਪਾਉਣ ਲੱਗ ਪੈਂਦੇ, ਪਾਰੀਆਂ ਕਰਨ ਲੱਗ ਪੈਂਦੇ, ਭੂਆ ਰੋਜ਼ ਹੀ ਆ। ਤੈਨੂੰ ਪਤਾ ਜਾ ਹੁੰਦਾ ਹੀ ਕਿਤੇ। ਸਮਾਨ ਚਾਕਲੇਟ ਮੈਂ ਕੱਲੇ ਕੱਲੇ ਵਾਸਤੇ ਵੱਡੀ ਲਾਈ ਨਹੀਂ 100-100 ਰੁਪਏ ਵਾਲੀ, ਛੋਟੀਆਂ ਚਾਕਲੇਟਾਂ ਨਹੀਂ ਲੈ ਕੇ ਜਾ। ਮੰਮੀ ਵਾਸਤੇ ਨਾ ਵੱਡੀ ਬੋਤਲ ਖੋਲੀ ਤੇ ਬੱਚਿਆਂ ਨੇ ਮਗਰ ਪੈ ਜਾਣਾ, ਛੋਟੀਆਂ ਬੋਤਲਾਂ ਨਹੀਂ ਦੇਣੀਆਂ। ਇਹ ਕੁਛ ਜੀਰੇ ਵਾਲੀਆਂ, ਕੁਛ ਲਿਮਕੇ ਵਾਲੀਆਂ, ਦੋ ਪੇਟੀਆਂ ਲੈ ਜਾਂਗੀ। ਉਹ ਮੈਂ ਮੰਮੀ ਨੂੰ ਕਹਿਣਾ, ਆਪਣੇ ਕਮਰੇ 'ਚ ਬੰਦ ਕਰਕੇ ਰੱਖ ਲਾ, ਜਦੋਂ ਦਿਲ ਕੀਤਾ, ਜੇ ਤੇਰਾ ਦਿਲ ਕਰੇਗਾ ਤਾਂ ਪੋਤੀਆਂ ਪੋਤਿਆਂ ਨੂੰ ਦੇ ਦੀ, ਨਹੀਂ ਤਾਂ ਕੱਲੀ ਅੰਦਰ ਬਾਹਰ ਵੜਦੀ, ਇੱਕ ਇੱਕ ਬੋਤਲ ਕੱਢੀ ਤੇ ਪੀ ਲਈ, ਬਾਕੀ ਤਾਂ ਬੰਦ ਰਹਿਣਗੀਆਂ।
ਮੰਮੀ, ਤੁਸੀਂ ਮੈਨੂੰ ਬੋਲੀ ਸਮਝਿਆ, ਅੰਨੀ ਸਮਝਿਆ ਜਾਂ ਸ਼ਦੈਨ ਸਮਝਿਆ?
ਕਿਉਂ?
ਤੁਸੀਂ ਬੋਲਦੇ ਕੀ ਪਏ ਸੀ?
ਕੁਛ ਨਹੀਂ।
ਇਹਨੂੰ ਜਾਣਦੇ, ਇਹਨੂੰ ਕੁਝ ਨਹੀਂ ਪਤਾ। ਤੇ ਮੈਂ ਦੇਖਦੀ ਹਾਂ, ਮੈਨੂੰ ਰੱਬ ਨੇ ਦੋ ਅੱਖਾਂ ਦਿੱਤੀਆਂ, ਦੋ ਕੰਨ ਦਿੱਤੇ ਸੁਣਨ ਨੂੰ। ਮੈਨੂੰ ਸਭ ਪਤਾ ਲੱਗਦਾ ਪਿਆ ਹੈ, ਤੁਹਾਡਾ ਤੇ ਤੁਹਾਡੇ ਸਮਾਨ ਦਾ ਵੀ ਤੇ ਗੱਲਾਂ ਵੀ। ਘਿਓ ਮੇਰੇ ਭਤੀਜਿਆਂ ਨੂੰ ਚਾਹੀਦਾ ਹੈ, ਚੌਲ ਮੇਰੇ ਭਰਾ ਭਰਜਾਈਆਂ ਨੂੰ ਚਾਹੀਦੇ ਹੈ, ਬਿਸਕੁਟ ਮੇਰੇ ਕਿਹਨਾਂ ਨੂੰ ਚਾਹੀਦੇ ਆ?
ਭਤੀਜੇ ਭਤੀਜਿਆਂ ਨੂੰ।
ਹਾਂ, ਤੇ ਮੇਰੇ ਭਤੀਜੇ ਭਤੀਜੀਆਂ ਤੁਹਾਨੂੰ ਨਜ਼ਰ ਨਹੀਂ ਆਏ ਜਦੋਂ ਮੈਂ ਕਿਹਾ ਇੱਕ ਟੋਕਰੀ ਲੈਣੀ ਹੈ? ਤੁਸੀਂ ਕਿਹਾ ਇੱਕ ਟੋਕਰੀ ਕੀ ਕਰਨੀ ਹੈ, ਇੱਕ ਚਾਕਲੇਟ ਲੈ ਜਾ, ਛੋਟੀ ਹੋਈ ਹੈ, ਫ੍ਰੀ ਦੇ ਪੈਸੇ ਹੈ। ਚੱਦਰ ਦੇਖ ਕੇ ਪੈਰ ਪਸਾਰਿਆ ਕਰੋ। ਇਹ ਚੱਦਰ ਨਾ, ਇਹ ਚੱਦਰ ਕਿੱਥੋਂ ਦੀ ਹੈ? ਵੱਡੀ ਹੀ ਕਿ ਛੋਟੀ ਹੀ, ਕਿ ਪੈਰ ਹੀ ਬਾਹਰ ਆ ਗਏ ਸੀ ਤੁਹਾਡੇ?
ਉਹ ਮੈਂ ਤੇ ਹਰ ਵਾਰ ਲੈ ਕੇ ਜਾਂਦੀ ਆ।
ਹੈਂ?
ਮੈਂ ਤੇ ਜਦੋਂ ਦਾ ਮੇਰਾ ਵਿਆਹ ਹੋਇਆ, ਮੈਂ ਉਦੋਂ ਦੀ ਲੈ ਕੇ ਜਾਂਦੀ ਆ।
ਮੰਮੀ, ਤੁਸੀਂ ਇੱਕ ਗੱਲ ਭੁੱਲਦੇ ਪਏ ਹੋ। ਜੇ ਮੈਂ ਇਸ ਘਰ ਦੀ ਨੂੰਹ ਆ ਨਾ, ਤੇ ਤੁਸੀਂ ਵੀ ਇਸ ਘਰ ਦੇ ਨੂੰਹ ਹੋ। ਤੇ ਇਹ ਸਭ ਪਰੰਪਰਾ ਕਦੋਂ ਤੱਕ ਚੱਲਣੀ ਹੈ ਤੁਹਾਡੀ? ਕਦੋਂ ਤੱਕ ਇਹ ਪਰੰਪਰਾ ਚੱਲਣੀ ਹੈ?
ਨਹੀਂ, ਇਹ ਤਾਂ ਹੁਣ
ਬਸ। ਮੰਮੀ, ਇੱਕ ਗੱਲ ਹੋਰ, ਤੁਸੀਂ ਕੀ ਕਹਿੰਦੇ ਸੀ? ਧੀਆਂ ਕੋਲੋਂ ਲਈਦਾ ਨਹੀਂ, ਧੀਆਂ ਨੂੰ ਦਿੱਤਾ ਜਾਂਦਾ ਹੈ। ਤੇ ਤੁਸੀਂ ਕੀ ਕਰਦੇ ਪਏ ਹੋ? ਇਹ ਤੁਹਾਡੇ ਘਰ ਦੇ ਕੀ ਕਰਦੇ ਪਏ? ਧੀਆਂ ਨੂੰ ਦੇ ਰਹੇ ਹੈ ਜਾਂ ਲੈ ਰਹੇ ਹੈ?
ਪੁੱਤ, ਮੇਰੀ ਗੱਲ ਸੁਣ, ਇਹ ਭਤੀਜੇ ਭਤੀਜਿਆਂ ਨੇ ਵੇਖਣਾ ਹੁੰਦਾ ਵੀ ਮੇਰੀ ਭੂਆ ਆਈ ਹੈ। ਹੈਂ?
ਮੰਮੀ, ਤੁਹਾਡੇ ਭਤੀਜੇ ਭਤੀਜੀਆਂ ਤੇ ਮੇਰੇ ਕੀ ਹੈ? ਤੁਸੀਂ ਕਹਿੰਦੇ ਪਏ ਹੋ ਐ ਨਹੀਂ ਕਰਨਾ, ਉਹ ਨਹੀਂ, ਕਿੰਨੀਆਂ ਰੋਕ ਟੋਕ ਲਾਈਆਂ, ਨਹੀਂ ਲੈ ਕੇ ਜਾਣਾ, ਮੈਂ ਤੁਹਾਡੀ ਆਗਿਆਕਾਰੀ ਦੇ ਨਾਲ ਚੱਲਾਂਗੀ। ਤੁਸੀਂ ਇਹ ਕਿਹਾ ਜੋ ਮੈਂ ਕਵਾਂਗੀ ਉਹ ਹੋਣਾ ਹੈ, ਜੋ ਮੈਂ ਕੀਤਾ ਉਹੀ ਕਰੀ, ਆਪਣੀ ਮਰਜ਼ੀ ਨਾ ਕਰੀ, ਕਰ ਲੈ ਜੋ ਕਰਨਾ ਹੀ। ਮੰਮੀ, ਇਹ ਕੀ ਸੀ? ਮੈਂ ਚੱਲਾਂ ਤੁਹਾਡੇ ਹੁਕਮਾਂ ਨਾਲ ਤੇ ਤੁਸੀਂ ਅੱਗੋਂ। ਇਹ ਹੁਣ ਨਾ ਤੁਸੀਂ ਨਹੀਂ ਦੱਸੋਗੇ, ਮੈਂ ਨਹੀਂ ਦੱਸਾਂਗੀ, ਇਹ ਸਾਨੂੰ ਦੱਸਣਗੇ ਸਾਰੇ।
ਜਸਵੀਰ
ਹਾਂ, ਜਸਬੀਰ ਆਂਟੀ ਆ ਕੇ ਦੱਸਣਗੇ। ਮੰਮੀ, ਫੜੋ ਕੈਮਰਾ।
ਫੜੋ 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 ਤੁਸੀਂ।
ਜਸਬੀਰ ਆਂਟੀ ਆ ਗਿਆ, ਹੁਣ ਦੱਸਣਗੇ ਕਿ ਗਲਤੀ ਕਿਹਦੀ ਹੈ ਇਹਦੇ 'ਚ ਔਰ ਕੀ ਮੈਸੇਜ ਦੇਣਾ। ਹੁਣ ਆਂਟੀ ਆ ਕੇ ਦੇਣਗੇ। ਆ ਜਾਓ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਹੈ? ਇਹ ਛੋਟੀ ਜੀ ਇੱਕ ਸਟੋਰੀ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ। ਤੇ ਅੱਜ ਦੀ ਜਿਹੜੀ ਸਟੋਰੀ ਸੀ, ਉਹ ਸਾਨੂੰ ਦੱਸੀ ਸੀ ਰਿਧੀ ਨੇ।
ਹਾਂਜੀ।
ਰਿਧੀ ਚੋਪੜਾ ਜੀ ਨੇ ਸਾਨੂੰ ਸਟੋਰੀ ਦੱਸੀ ਸੀ। ਮੈਨੂੰ ਇਹ ਗੱਲ ਦੱਸੋ ਕਿ ਸਟੋਰੀ ਤਾਂ ਤੁਸੀਂ ਵੇਖ ਹੀ ਚੁੱਕੇ ਜੇ ਸਾਰੀ, ਤੇ ਤੁਸੀਂ ਦੱਸੋ ਵੀ ਇਹਨਾਂ 'ਚ ਗਲਤ ਕੌਣ ਸੀ? ਮੇਰੇ ਹਿਸਾਬ ਨਾਲ ਸੱਸ ਗਲਤ ਹੈ।
ਬਿਲਕੁਲ।
ਠੀਕ ਹੈ ਨਾ? ਜੇ ਨੂੰਹ ਕਰੇ ਤੇ ਉਹ ਗਲਤ ਆ, ਤੇ ਸੱਸ ਜੋ ਆਪ ਕਰੇ ਤੇ ਉਹ ਸਹੀ ਹੈ।
ਗਲਤ ਹੈ। ਉਹ ਬਿਲਕੁਲ ਸਹੀ ਹੈ।
ਤਕਰੀਬਨ ਹੀ ਬੜੇ ਘਰਾਂ 'ਚ, ਬੜੇ ਤਕਰੀਬਨ ਨਹੀਂ, ਬਹੁਤਿਆਂ ਘਰਾਂ 'ਚ ਇਹ ਚੀਜ਼ ਹੁੰਦੀ ਆ। ਨੂੰਹ ਲੈ ਕੇ ਜਾਂਦੀ ਆ ਤੇ ਸੱਸਾਂ ਕਹਿ ਦਿੰਦੀਆਂ, ਲੈ ਧੀਆਂ ਦਾ ਨਹੀਂ ਫਰਜ਼ ਬਣਦਾ, ਪੇਕੇ ਕਿਹੜੇ ਧੀਆਂ ਨੂੰ ਦਿੰਦੇ ਆ, ਤੇ ਜਦੋਂ ਤੁਸੀਂ ਆਪ ਖੜਦੀਆਂ ਜੇ ਉਦੋਂ
ਧੀਆਂ ਕੋਲੋਂ ਲੈ ਕੇ ਨਹੀਂ ਖਾਈਦਾ।
ਨਹੀਂ ਖਾਈਦੇ। ਸਾਡੇ ਲਾਗੇ ਹੈਗੇ ਆ, ਉਹਨਾਂ ਦੇ ਸਾਡੇ ਸਾਹਮਣੇ ਤੇ ਉਹਨਾਂ ਦੀ ਨੂੰਹ ਸਾਨੂੰ ਦੱਸਣ ਡਈ ਸੀ, ਤੇ ਉਹਨਾਂ ਦੀ ਪਹਿਲੀ ਰੱਖੜੀ ਹੈਗੀ ਸੀ, ਰੱਖੜੀ ਤੋਂ ਦੱਸਣ ਡਈ ਸੀ, ਕਹਿੰਦੇ ਮੰਮੀ ਨੇ ਮੈਨੂੰ ਮਨਾ ਕਰਤਾ, ਤੇ ਕਹਿੰਦੇ ਮੇਰੇ ਹਸਬੰਡ ਕੱਪੜੇ ਲੈ ਕੇ ਆਏ, ਤੇ ਆਂਦੇ ਉਹਨਾਂ ਨੂੰ ਪੂਰਾ ਬੈਗ ਲਿਆਂਦਾ, ਚੇਤਾ ਭੁੱਲ ਗਿਆ, ਤੇ ਮੇਰੀ ਸੱਸ ਨੇ ਕੀ ਕੀਤਾ, ਬੈਗ ਫੜਿਆ ਦਵਾ ਦਵ ਤੇ ਉਹ ਆਪਣੇ ਬੈਗ 'ਚ ਪਾ ਲਿਆ।
ਓਹੋ।
ਬੈਗ 'ਚ ਪਾ ਲਿਆ ਤੇ ਉਧਰੋਂ ਨੂੰਹ ਨੇ ਜੇ ਵੇਖ ਲਿਆ, ਪੁੱਤ ਦੱਸੀਂ ਨਾ, ਇਹ ਕਿਹੜਾ ਉਹ ਪਾਉਂਦਾ ਹੈਗਾ। ਮਤਲਬ ਤੁਸੀਂ ਆਪਣੀ ਜਗ੍ਹਾ ਸਹੀ ਜੇ, ਤੁਸੀਂ ਕਹਿੰਦੇ ਨਾ ਹਰ ਕੰਮ ਸਾਡੇ ਕੋਲ ਪੁੱਛ ਕੇ ਕਰਨਾ ਚਾਹੀਦਾ, ਤੇ ਤੁਸੀਂ ਕਿਹਦੇ ਕੋਲ ਪੁੱਛਦੀਆਂ ਜੇ?
ਗਲਤ ਗੱਲ। ਬਿਲਕੁਲ।
ਪਹਿਲੀ ਗੱਲ ਤਾਂ ਮੇਰੇ ਹਿਸਾਬ ਨਾਲ ਜੋ ਅੱਜ ਕੱਲ੍ਹ ਸਮਾਂ ਚੱਲਣ ਡਿਆ ਨਾ, ਠੀਕ ਆ, ਨੂੰਹਾਂ ਧੀਆਂ ਦਾ ਫਰਜ਼ ਬਣਦਾ ਸਾਡੇ ਕੋਲ ਪੁੱਛਣਾ, ਪੁੱਛਣਾ ਫਰਜ਼ ਬਣਦਾ, ਪਰ ਉਹਨਾਂ ਤੇ ਥੋਪਿਆ ਨਾ ਜਾਵੇ। ਵੇਖੋ, ਇਹ ਰਿਧੀ ਨੇ ਇੱਕ ਇਹਦੇ 'ਚ ਡਾਇਲੋਗ ਬਹੁਤ ਸੋਹਣਾ ਮਾਰਿਆ, ਬੜਾ ਸੋਹਣਾ ਡਾਇਲੋਗ ਮਾਰਿਆ, ਕਹਿੰਦੇ ਨੇ ਸਾਡੀ ਲੈਂਗੁਏਜ ਵਿੱਚ, ਬੜਾ ਸੋਹਣਾ ਇੱਕ ਡਾਇਲੋਗ ਇਹਨੇ ਕੀਤਾ, ਬੋਲਿਆ ਹੈ।
ਬੋਲਿਆ।
ਉਹਦੇ 'ਚ ਕਿਹਾ ਹੈ ਕਿ ਪਹਿਲਾਂ ਜਦੋਂ ਆਪਾਂ ਰੱਖੜੀ ਬੰਨ੍ਹਦੇ ਆਪਣੇ ਭੈਣ ਭਰਾਵਾਂ ਨੂੰ ਬੜੇ ਚਾਅ ਹੁੰਦਾ, ਇਹ ਚੀਜ਼ ਸਾਨੂੰ ਵੀ ਆਪਣਾ ਬਚਪਨ ਚੇਤਾ ਆ ਗਿਆ ਕਿ ਉਦੋਂ ਕਹੀਦਾ ਰਿਧੀ ਬਾਜ਼ਾਰ 'ਚ ਰੱਖੜੀਆਂ ਹੁੰਦੀਆਂ ਨਾ, ਹਾਏ ਆ ਮੇਰੇ ਵੀਰ ਜੋਗੀ। ਉਹ ਮਾਂ ਪਿਓ ਕੀ ਕਹਿੰਦੇ ਆ, ਉਹ ਛੱਡ ਪਰਾਂ, ਰੱਖੜੀ ਬੰਨ੍ਹ ਕੇ ਤੇ ਤੋੜ ਹੀ ਦੇਣੀ ਆ।
ਤੋੜ ਦੇਣੀ ਆ।
ਕਈ ਵਾਰੀ ਇਹ ਚੀਜ਼ ਦਿਲ ਕਰਦਾ ਕਿ ਆਪਾਂ ਆਪਣੇ ਭਰਾ ਨੂੰ ਲੈ ਕੇ ਦਈਏ।
ਲੈ ਕੇ ਦਈਏ।
ਤੇ ਮੰਮੀ ਹੁਣ ਪਾਪਾ ਨੇ ਕਹਿਣਾ ਛੱਡ ਪਰਾਂ, ਕੀ ਲੈ ਕੇ ਦੇਣੀ, ਕੋਈ ਨਹੀਂ, ਘਰ ਦੀ ਚੀਜ਼ ਘਰ 'ਚ ਹੀ ਦੇਣੀ ਜੇ।
ਅੱਛਾ।
ਫਿਰ ਕੁੜੀਆਂ ਕੀ ਸੋਚਦੀਆਂ ਐ, ਇਹ ਕੁੜੀਆਂ ਦਾ ਡ੍ਰੀਮ ਆ, ਆਪਾਂ ਵੀ ਸੋਚੇ ਸੀ, ਇਹਨਾਂ ਨੇ ਵੀ ਸੋਚੇ ਹੋਣਗੇ, ਰਿਧੀ ਹੁਣਾਂ ਵੀ ਸੋਚੇ ਹੋਣਗੇ ਕਿ ਜਦੋਂ ਆਪਾਂ ਆਪਣੇ ਘਰ ਚਲ ਜਾਵਾਂਗੇ ਤੇ ਆਪਣੇ ਘਰ ਵਾਲੇ ਨੂੰ ਕਵਾਂਗੇ ਕਿ ਮੇਰੇ ਭਰਾ ਨੂੰ ਇਸ ਤਰ੍ਹਾਂ ਦੀ ਚੀਜ਼ ਲੈ ਕੇ ਦੇ, ਤੇ ਜੇ ਅੱਗੋਂ ਸੱਸਾਂ ਹੀ ਉਲਟ ਬੋਲ ਦੇਣ ਤੇ ਗੱਲ ਮਾੜੀ ਹੈ ਨਾ।
ਗਲਤ ਹੈ।
ਤੇ ਇਹ ਤੁਸੀਂ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਜਿਹੜੀ ਇਹ ਗੱਲ ਕਹੀ ਗਈ ਹੈ, ਠੀਕ ਆ ਕਿ ਗਲਤ ਆ। ਜੇ ਗਲਤ ਹੋਈ ਤਦ ਵੀ ਦੱਸਿਓ,
ਜੇ ਸਹੀ ਹੋਏ ਤੇ ਤਦ ਵੀ ਦੱਸਿਓ।
ਇਹ ਸਟੋਰੀ ਸਾਰੇ ਜਾਣੇ ਇਹ ਨਾ ਸਮਝਣ ਕਿ ਸ਼ਾਇਦ ਸਾਡੇ ਵਾਸਤੇ ਬਣਾਈ ਹੈ, ਇਹ ਕੁਝ ਉਹਨਾਂ ਲੋਕਾਂ ਵਾਸਤੇ ਬਣਾਈ ਹੈ ਕਿ ਜਿਹੜੇ ਲੋਕ ਇਸ ਤਰ੍ਹਾਂ ਕਰਦੇ।
ਕਰਦੇ ਨੇ।
Thank you so much ਜੀ, ਧੰਨਵਾਦ ਤੁਹਾਡਾ।
ਲਾਈਕ ਵੀ ਕਰਨਾ, ਸ਼ੇਅਰ ਵੀ ਕਰਨਾ, ਅੱਛੇ ਅੱਛੇ ਕਮੈਂਟਸ ਕਰਕੇ ਦੱਸਣਾ ਕਿ ਇਹ ਸਟੋਰੀ ਕਿੱਦਾਂ ਦੀ ਲੱਗੀ ਹੈ ਤੁਹਾਨੂੰ।
subscribe ਵੀ ਕਰਨਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।